ਲੈ ਚੱਲ, ਆਹ ਤਾਂ ਵਧੀਆ ਗੱਲ ਹੋ ਗਈ ਜਿਹੜਾ ਭੈਣ ਨੇ ਮੈਨੂੰ ਕਹਿਤਾ ਵੀ ਸਾਡੇ ਖੇਤੋਂ ਸਬਜ਼ੀ ਤੋੜ ਕੇ ਲੈ ਜਾ। ਆਹ ਆ ਗਈਆਂ ਬੱਲਾਂ ਜਿਹੀਆਂ, ਦੇਖਦੀ ਆ। ਕਹਿੰਦੀ ਤਾਂ ਸੀ ਕੱਦੂ ਵੀ ਲੱਗਿਆ, ਤੋਰੀਆਂ ਵੀ ਲੱਗੀਆਂ। ਚੱਲ ਦੇਖਦੀ ਆ, ਕੱਦੂ ਮਿਲ ਗਿਆ ਤਾਂ ਕੱਦੂ ਲੈ ਜਾਊ, ਤੋਰੀਆਂ ਮਿਲ ਗਈਆਂ ਤੋਰੀਆਂ। ਉਹ ਵੀ ਸਬਜ਼ੀ ਬਥੇਰੇ ਮਹਿੰਗੇ ਭਾਅ ਦੀ ਆ। ਦੇਖਾਂ ਫਰੋਲ ਕੇ ਜੇ।
ਉਹ ਖੜ ਭਾਈ, ਕਿਹੜਾ ਹੈ?
ਹਾਂ ਬਾਈ, ਮੈਂ ਮੀਤ ਸੀ।
ਤੂੰ ਬੱਲਾਂ 'ਚ ਕਿਉਂ ਬੜੀ ਫਿਰਦੀ ਹੈ ਕੁੜੀ ਇਹ?
ਬਾਈ, ਮੈਂ ਭੈਣ ਨੂੰ ਪੁੱਛ ਕੇ ਆਈ ਆਂਗੀ।
ਉਹ ਭੈਣ ਦਾ ਵੀ ਮਰੀ ਜਾਂਦੀ ਰਹੀ ਸਾਰਾ ਦਿਨ, ਭੈਣ ਨੂੰ ਪੁੱਛ ਕੇ ਆਈ ਆ। ਭਾਈ ਤੁਹਾਨੂੰ ਤਾਂ ਬਹਾਨਾ ਚਾਹੀਦਾ ਵੀ ਕੋਈ ਖੇਤ ਹੈ ਨਹੀਂ ਵੀ ਸਬਜ਼ੀ ਤੋੜ ਲਈਏ। ਵੀ ਸਬਜ਼ੀ ਹੁਣ ਤੈਨੂੰ ਪਤਾ ਭਾਈ ਕਿੰਨਾ ਮਹਿੰਗੇ ਬੀ ਪਾਉੜਿਆ, ਇਹ ਤੁਹਾਡੇ ਵਾਸਤੇ ਥੋੜੀ ਲਾਈ ਹੈ।
ਬਾਈ, ਇਹ ਤਾਂ ਮੈਨੂੰ ਵੀ ਪਤਾ ਵੀ ਸਾਡੇ ਵਾਸਤੇ ਨਹੀਂ ਲਾਈ ਹੈਗੀ। ਮੈਂ ਕਦੋਂ ਕਹਿੰਦੀ ਆ ਵੀ ਸਾਡੇ ਵਾਸਤੇ ਲਾਈ ਆ? ਉਹ ਤਾਂ ਨਾ ਭੈਣ ਦਾ ਥੋੜਾ ਜਿਹਾ ਘਰੇ ਕੰਮ ਜਿਹਾ ਕਰਾ ਕੇ ਆਈ ਸੀ ਤੁਹਾਡੇ ਘਰ ਦਾ, ਤੇ ਭੈਣ ਕਹਿੰਦੀ ਐ ਕਰੀ, ਕਹਿੰਦੀ ਸਬਜ਼ੀ ਤੋੜ ਕੇ ਲੈ ਜੀ। ਉਹਨੇ ਮੈਨੂੰ ਦੱਸੀ ਆ ਵੀ ਇੱਧਰ ਨੂੰ ਲੱਗੀਆਂ ਬੱਲਾਂ। ਮੈਂ ਕਿਹਾ ਚੱਲ ਭੋਰਾ ਲੈ ਜਾਂਦੀ ਆ।
ਭਾਈ ਜੇ ਤੂੰ ਕੰਮ ਕਰਾਇਆ ਸੀ, ਤੈਨੂੰ ਭੈਣ ਨੇ ਕੁਝ ਦਿੱਤਾ ਵੀ ਹੋਊਗਾ, ਐ ਤਾਂ ਨਹੀਂ ਕਿਹਾ ਵੀ ਤੈਨੂੰ ਵੀ ਸਬਜ਼ੀ ਵੀ ਦੇਵਾਂਗੇ ਅਸੀਂ ਨਾਲ। ਉਹੀ ਜਿਹੀ ਤੁਸੀਂ ਦਿਹਾੜੀ ਆਪਾਂ ਵੀ ਨੀ ਲੈਤੀ ਨੀ।
ਉਹ ਤਾਂ ਬਾਈ ਤੈਨੂੰ ਪਤਾ ਮੇਰਾ ਸਰਦਾ ਕਿੱਥੋਂ ਆ ਹਨਾ।
ਹਾਂ।
ਦਿੱਤਾ 200 ਰੁਪਏ ਭੈਣ ਨੇ ਕੱਪੜੇ ਲੀੜੇ ਧਵਾਈ ਦੇ ਨਾਲ ਪ੍ਰੈਸ ਕਰਾਏ ਸੀ।
ਤੇ ਫੇਰ ਥੋੜੇ ਆ ਭਾਈ, ਫਿਰ ਨਾਲ ਹੁਣ 50 ਰੁਪਏ ਦੀ 100 ਰੁਪਏ ਦੀ ਸਬਜ਼ੀ ਚਾਹੀਦੀ ਹੈ ਤੁਹਾਨੂੰ, ਫਿਰ ਤੁਸੀਂ 300 ਚ ਪਾਉਂਗੇ ਭਾਈ।
ਬਾਈ ਦੇਖ ਲੈ, ਮੈਂ ਕਿਹੜਾ ਬਾਹਲੇ ਜਣੇ ਆ ਸੀ, ਇੱਕ ਮੇਰਾ ਜਵਾਕ ਆ ਨਿੱਕਾ ਜਿਹਾ, ਇੱਕ ਮੈਂ ਆਗੀ। ਆ ਛੋਟਾ ਜਿਹਾ ਕੱਦੂ ਵੀ ਮਿਲ ਗਿਆ ਨਾ ਮੈਨੂੰ ਤਾਂ ਦੋ ਦੋ ਡੰਗ ਦੀ ਸਬਜ਼ੀ ਬਣ ਜੂਗੀ।
ਉਹ ਭਾਈ ਮੈਂ ਕੱਦੂ ਕੱਲ ਸਾਰੇ ਤੋੜ ਲਏ ਤੇ ਵੇਚਤੇ ਕੱਦੂ, ਹੁਣ ਤਾਂ ਜਮਾ ਛੋਟੇ ਛੋਟੇ ਚੂੜੇ ਆ, ਫਿਰ ਔਖਾ ਹੋਊਗਾ ਮੇਰੀ ਸਬਜ਼ੀ ਦਾ, ਧੱਕਾ ਨਾ ਕਰੋ ਤੁਸੀਂ, ਠੀਕ ਹੈ? ਨਹੀਂ ਹੁੰਦੇ ਤਾਂ ਮੈਂ ਤੁਹਾਨੂੰ ਆਪੇ ਦੇ ਦਿੰਦਾ। ਭੈਣ ਨੂੰ ਤੇਰੀ ਨੂੰ ਕੀ ਪਤਾ ਵੀ ਖੇਤ ਇਹ ਸਬਜ਼ੀ ਹੈਗੀ ਤੇ ਹੈ ਨਹੀਂ।
ਚੱਲ ਬਾਈ, ਮਰਜ਼ੀ ਹੈ ਤੁਹਾਡੀ। ਆਈ ਤਾਂ ਮੈਂ
ਨਹੀਂ ਮਰਜ਼ੀ ਭਾਈ ਤਾਂ ਮਰਜ਼ੀ ਤਾਂ ਤੁਹਾਡੇ ਨਾਲ ਹੀ ਹੈ, ਕੋਈ ਗੱਲ ਨਹੀਂ।
ਇਹ ਗੱਲ ਨਾ ਸੋਚੋ ਵੀ ਪਤਾ ਨਹੀਂ ਮੈਂ ਚੋਰੀ ਕਰਨ ਆ ਗਈ ਸੀ। ਉਹ ਤਾਂ ਭੈਣ ਨੇ ਕਹਿਤਾ ਸੀ ਤਾਂ ਮੈਂ ਆਖਿਆ ਚੱਲ ਮੈਂ ਤੋੜ ਕੇ ਲੈ ਜਾਂਦੀ ਆ। ਚੱਲ ਚੰਗਾ ਬਾਈ, ਫਿਰ ਮੈਂ ਜਾਂਦੀ ਆ ਆਪਦੇ ਘਰ।
ਹਾਂ ਭਾਈ ਜਾ। ਲੈ ਭੈਣ ਨੇ ਕਹਿਤਾ ਸੀ, ਭੈਣ ਨੇ ਤਾਂ ਕਹਿਣੀ ਸੀ, ਉਹਨੂੰ ਕਿਹੜਾ ਐਂ ਪਤਾ ਲੱਗ ਵੀ ਬਾਹੜੇ ਕਿੰਨੇ ਮਹਿੰਗੇ ਆ। ਸਾਰਾ ਦਿਨ ਵਿਹਲੇ ਦੇਖਦੇ ਨੇ ਖੇਤ ਚ ਮਾੜਾ ਜਿਹਾ ਪਰਾਂ ਉਰਾਂ ਦੇਖ ਕੇ ਵੀ ਹੈ ਹੀ ਨਹੀਂ ਕੋਈ, ਵੀ ਸਬਜ਼ੀ ਤੋੜ ਲਈਏ, ਵੀ ਤੁਹਾਡੀ ਖਾਤਰ ਲਾਈ ਹੈ। ਲੈ ਕੰਮ ਕਰਾਈ ਵੀ ਕੰਮ ਕਰਾਈ ਤਾਂ ਤੈਨੂੰ ਪੈਸੇ ਨਹੀਂ ਦਿੱਤੇ ਕੰਮ ਕਰੇ ਦੇ। 200 ਰੁਪਇਆ ਇਹ ਥੋੜਾ ਮੰਨਦੇ ਹੋ। ਕੱਪੜੇ ਧਵਾਇਆ ਤੇਥੋਂ ਦੱਸ ਕੀ ਤੇਥੋਂ ਕੋਈ ਕੰਧ ਕਢਾਈ ਇਹਨਾਂ ਵੀ ਤੂੰ ਦੋ ਚਾਰ ਕੱਪੜੇ ਧੋਤੇ ਹੋਣਗੇ 200 ਰੁਪਇਆ ਲੈ ਲੈ, ਇਹ ਥੋੜਾ ਮੰਨਦੇ। 100 ਰੁਪਏ ਦੀ ਸਬਜ਼ੀ ਭਾਲਦੀ ਫਿਰ ਤਾਂ ਤੁਸੀਂ ਪਲੋਗੇ ਸਾਥੋਂ।
ਲੈ ਭੈਣ ਤਾਂ ਕਹਿੰਦੀ ਸੀਗੀ ਵੀ ਲੈ ਜੀ ਸਬਜ਼ੀ। ਚੱਲ ਮੈਨੂੰ ਵੀ ਐਂ ਹੋ ਗਿਆ ਸੀਗਾ ਵੀ ਸਬਜ਼ੀ ਲੈ ਜੂੰਗੀ, ਮੇਰਾ ਡੰਗਾ ਲੈ ਜੂਗਾ। ਉਹੀ 50-60 ਰੁਪਏ ਕਿੱਲੋ ਦਿੰਦੇ ਆ ਕੱਦੂ, ਵੀ ਚੱਲ ਮੇਰੀ ਦੋ ਡੰਗ ਦੀ ਸਬਜ਼ੀ ਬਣ ਜਾਂਦੀ। ਜਵਾਕ ਵੀ ਮੇਰਾ ਬੜਾ ਹੀ ਚੂਰੀ ਖਾਂਦਾ ਕੱਦੂ 'ਚ ਕੁੱਟ ਕੇ। ਪਰ ਹੁਣ ਕੀਤਾ ਵੀ ਕੀ ਜਾਵੇ, ਬਾਈ ਨੂੰ ਤਾਂ ਹੀ ਵਹਿਮ ਹੋ ਗਿਆ ਵੀ ਮੈਂ ਚੋਰੀਆਂ ਸਬਜ਼ੀ ਤੋੜਨ ਆਈ ਆ। ਵੀ ਬੋਲਣ ਲੱਗਿਆ ਭਲਿਆ ਲੋਕਾਂ, ਮਾੜਾ ਜਿਹਾ ਐਂ ਤਾਂ ਸੋਚ ਲੈਂਦਾ ਵੀ ਮੈਂ ਕਿਹੜਾ ਚੋਰ ਆਂਗੀ, ਕੰਮ ਸਾਰਾ ਦਿਨ ਕਰਦੀ ਰਹਿੰਦੀ ਆ। ਚੱਲ ਕੋਈ ਨਹੀਂ, ਹੁਣ ਮੈਂ ਘਰ ਨੂੰ ਜਾਵਾਂ ਆਪਦੇ।
ਵੇ ਲੱਗ ਜਾ, ਇਹ ਬਾਹਰ ਜਾ ਕਿਹੜਾ ਲੱਗਦਾ। ਹਾਏ ਵੇ ਮੇਰਾ ਰੱਬਾ, ਮੈਨੂੰ ਲੱਗਦਾ ਮੀਂਹ ਵੀ ਸਟਾਰਟ ਹੁੰਦਾ। ਭੈਣ ਮੈਨੂੰ ਕਹਿੰਦੀ ਸੀ ਸਾਡੇ ਘਰੋਂ ਖੰਡ ਦੀ ਕੌਲੀ ਲੈ ਜੀ। ਮੈਨੂੰ ਐ ਸੀ ਚੱਲ ਪਾਈਆ ਖੰਡ ਇੱਥੋਂ ਲੈ ਆਉਣੀ ਆ 20 ਕੁ ਰੁਪਈਆਂ ਦੀ, ਮੇਰਾ ਡੰਗਾ ਲੈ ਜਾਂਦਾ। ਹੁਣ ਐਂ ਕਰਦੀ ਆ, ਭੈਣ ਕੇ ਘਰ ਨੂੰ ਹੀ ਜਾਂਦੀ ਆ, ਦੁਕਾਨ ਤਾਂ ਦੂਰ ਰਹਿ ਜਾਂਦੀ ਆ। ਲੈ ਪਹਿਲਾਂ ਤਾਂ ਮੈਂ ਡਰ ਗਈ ਸੀ ਵੀ ਮੀਂਹ ਆਉਂਦਾ ਆ, ਰੱਬ ਨੇ ਇੱਕਦਮ ਹੀ ਚਾਰ ਕੁ ਕਣੀਆਂ ਜਿਹੀਆਂ ਸੱਟ ਕੇ ਹੁਣ ਧੁੱਪ ਕੱਢਣ ਲੱਗ ਗਿਆ। ਚੱਲ ਆਹ ਤਾਂ ਵਧੀਆ ਹੋ ਗਿਆ ਮੀਂਹ ਨਾ ਪਾਵੇ, ਕਿਉਂਕਿ ਮੇਰਾ ਤਾਂ ਲੱਕੜ ਬਾਲਣ ਵੀ ਬਾਹਰ ਹੀ ਪਿਆ ਘਰੇ, ਕਿਤੇ ਉਹ ਨਾ ਭਿੱਜ ਜੇ। ਚੱਲ ਭੈਣ ਤੋਂ ਲੈ ਕੇ ਆਉਣੀ ਆ ਖੰਡ ਦੀ ਕੌਲੀ, ਕਹਿੰਦੀ ਸੀ ਲੈ ਜੀ। ਦੇਖਾ ਕੀ ਕਰੀ ਜਾਂਦੀ ਹੈ ਭੈਣ ਜਾ ਕੇ ਅੰਦਰ। ਵਿਹੜੇ 'ਚ ਕੋਈ ਦੀਂਦਾ ਜਾਂ ਤਾਂ ਹੈ ਨਹੀਂ। ਭੈਣੇ, ਬਿੱਲ ਜੀ ਵੀ ਨਹੀਂ ਵੱਜੀ ਸੋਹਣੀ, ਚੱਲ ਅੰਦਰ ਜਾ ਕੇ ਦੇਖਾਂ। ਭੈਣੇ, ਭੈਣੇ।
ਆ ਜਾ ਆ ਜਾ ਮੀਤ।
ਆ ਗਈ ਭੈਣੇ। ਪਹਿਲਾਂ ਮੈਂ ਤਾਂ ਵਿਹੜੇ 'ਚ ਬੁਲਾਈ ਹਾਕਾਂ ਮਾਰੀਆਂ, ਕੋਈ ਬੋਲਿਆ ਨਹੀਂ। ਮੌਜ ਨਾਲ ਤੂੰ ਤਾਂ ਏਸੀ ਛੱਡੀ ਬੈਠੀ ਹੈ।
ਉਹ ਫਿਰ ਆਏ ਆ ਨਾ, ਗਰਮੀ ਵਾਲੀ ਹੋਈ ਪਈ ਐ।
ਗਰਮੀ ਤਾਂ ਭੈਣੇ ਪੁੱਛਣਾ, ਮੈਂ ਤੁਰ ਕੇ ਆਈ ਆ, ਮੈਨੂੰ ਪੁੱਛ ਮੁੜਕੋ ਮੁੜਕੀ ਹੋ ਗਈ ਸੱਚੀ। ਪਿੰਡਾਂ 'ਚ ਆਉਣ ਲੱਗ ਗਿਆ, ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ।
ਫਿਰ ਆਏ ਆ ਨਾ, ਮੈਂ ਤਾਂ ਠੰਡੇ ਜਿਹੇ ਹੋਏ ਕੰਮ ਕਰਦੀ ਐ। ਜਦੋਂ ਗਰਮੀ ਹੁੰਦੀ ਐ ਮੈਂ ਤਾਂ ਅੰਦਰ ਏਸੀ ਛੱਡ ਕੇ ਭੈਣੇ ਬੈਠ ਜਾਂਦੀ ਐ।
ਹੋਰ ਇਹਦਾ ਤਾਂ ਬਲਾ ਹੀ ਸੁੱਖ ਹੈ ਨਾ, ਐਂ ਕਰਤਾ ਕਮਰਾ ਠੰਡਾ।
ਹੋਰ ਸੁੱਖ ਵੀ ਐ ਤੇ ਦੁੱਖ ਵੀ ਵਾਲਾ ਇਹਦਾ ਭਾਈ।
ਦੁੱਖ ਕਾਹਦਾ ਭੈਣੇ?
ਦੁੱਖ ਆਏ ਐ ਹੁਣ ਠੰਡੇ ਥਾਂ ਚੋਂ ਨਿਕਲ ਕੇ ਬਾਹਰ ਗਰਮੀ ਚ ਵੜਨ ਨੂੰ ਜੀ ਨਹੀਂ ਕਰਦਾ।
ਹਾਂ ਉਹ ਤਾਂ ਹੈਗਾ ਭੈਣੇ, ਫਰਫੜਦਾ ਜੀ ਬਾਲੀ ਲੱਗਦੀ ਆ। ਇੱਕ ਰੱਬ ਨਾ ਅੱਜ ਤਾਂ ਊਂ ਗੁੰਮ ਜੀ ਕਰੀ ਬੈਠਾ। ਤੇ ਭੈਣੇ ਨਾਲ ਮੈਂ ਤੈਨੂੰ ਐ ਕਹਿੰਦੀ ਸੀ, ਅੱਜ ਸੁਬਾਹ ਤੂੰ ਮੈਨੂੰ ਕਿਹਾ ਸੀਗਾ ਵੀ ਉੱਥੋਂ ਸਬਜ਼ੀ ਲੈ ਜੀ ਤੋੜ ਕੇ, ਫਿਰ ਮੈਂ ਲੈ ਕੇ ਨਹੀਂ ਗਈ ਕੋਈ ਸਬਜ਼ੀ।
ਹੂੰ। ਕਿਉਂ, ਸਬਜ਼ੀ ਕਿਉਂ ਨਹੀਂ ਲੈ ਕੇ ਗਈ? ਸਬਜ਼ੀ ਤਾਂ ਸੁੱਖ ਨਾਲ ਵਾਧੂ ਆਪਣੇ ਖੇਤ।
ਵਾਧੂ ਤਾਂ ਹੈਗੀ ਭੈਣੇ, ਮੈਨੂੰ ਨਾ ਬਾਈ ਹੈਪੀ ਨੇ ਐ ਕਹਿਤਾ ਸੀ, ਕਹਿੰਦਾ ਤੋੜਨਾ ਸਬਜ਼ੀ, ਪਰ ਤਾਂ ਕਰਕੇ ਮੈਂ ਤਾਂ ਲੈ ਕੇ ਨਹੀਂ ਗਈ ਹੈਗੀ। ਬਾਈ ਵਾਹਵਾ ਕੁਛ ਜਿਹਾ ਬੋਲਿਆ, ਕਹਿੰਦਾ ਚੋਰੀ ਕਰਦੀ ਐ ਕਰਦੀ ਐ, ਵੀ ਤੈਨੂੰ ਪਤਾ ਹੀ ਹੈ ਭੈਣੇ, ਮੈਂ ਤਾਂ ਪੁੱਛੇ ਬਿਨਾਂ ਤੋਂ ਵੀ ਨਹੀਂ ਕਿਸੇ ਦੀ ਚੀਜ਼ ਲੈ ਜਾਂਦੀ ਹੈਗੀ।
ਅੱਛਾ ਅੱਛਾ, ਚੱਲ ਕੋਈ ਨਾ, ਮੇਰੀ ਗੱਲ ਸੁਣ, ਤੇਰੇ ਬਾਈ ਨਾਲ ਤਾਂ ਮੈਂ ਗੱਲ ਕਰ ਲੂੰ। ਬਾਕੀ ਨਾ ਤੇਰਾ ਬਾਈ ਬੁੜੀਆਂ ਨੂੰ ਸਬਜ਼ੀ 'ਚ ਵੜਨ ਨਹੀਂ ਦਿੰਦਾ।
ਅੱਛਾ ਅੱਛਾ।
ਬੰਦੇ ਨਾ ਕਈ ਤਾਂ ਵਿਚਾਰ ਕਰਦੇ ਹੁੰਦੇ ਆ।
ਹਾਂ ਹਾਂ।
ਠੀਕ ਹੈ ਨਾ, ਉਹਨੂੰ ਜਾਂ ਤਾਂ ਭਾਈ ਤੇਰਾ ਪਤਾ ਨਹੀਂ ਲੱਗਿਆ ਹੋਣਾ।
ਠੀਕ ਹੈ। ਨਹੀਂ ਪਤਾ ਤਾਂ ਬਾਈ ਨੂੰ ਲੱਗ ਗਿਆ ਸੀ, ਕਹਿੰਦਾ ਕਿਹੜੀ ਹੈ, ਮੈਂ ਕਿਹਾ ਬਾਈ ਮੀਤ ਆ ਮੈਂ ਤਾਂ।
ਅੱਛਾ।
ਤੇ ਬਸ ਉਹੀ ਫਿਰ ਪਤਾ ਨਹੀਂ ਕਾਹਤੋਂ ਜਾਂ ਤਾਂ ਬਾਈ ਨੂੰ, ਚੱਲ ਤੁਸੀਂ ਬਾਈ ਨੂੰ ਕੁਛ ਕਿਹੋ ਨਾ ਚੰਗਾ, ਉਹਨੇ ਜਿਹੜਾ ਕੁਛ ਕਹਿਣਾ ਸੀ ਮੈਨੂੰ ਕਹਿਤਾ, ਐਵੇਂ ਨਾ ਮੇਰੇ ਪਿੱਛੇ ਆਪਦੇ ਘਰੇ ਕਲੇਸ਼ ਪਾਏ ਭੈਣੇ।
ਚੱਲ ਕੋਈ ਨੀ। ਉਹ ਤੇਰਾ ਬਾਈ ਨਾ ਦੁਖੀ ਹੋਇਆ ਪਿਆ ਕੁੜੇ, ਸਬਜ਼ੀ ਲਾਈ ਤਾਂ ਉਹਨੇ ਆਪਣੇ ਪਾਲੀ ਨੇ ਐ, ਉਹਨੂੰ ਆਇਆ ਵੀ ਮੈਂ ਵੇਚ ਵੂਚ ਦੂੰਗਾ, ਤੇ ਪਿੱਛੋਂ ਨਾ ਬੁੜੀਆਂ ਬਾਲਣ ਦੇ ਬਹਾਨੇ ਤਾਂ ਉੱਥੇ ਆ ਕੇ ਸਬਜ਼ੀ ਤੋੜ ਕੇ ਲੈ ਜਾਂਦਾ।
ਹੂੰ। ਅੱਛਾ ਅੱਛਾ। ਇਹ ਤਾਂ ਫਿਰ ਉਹਨਾਂ ਦੀ ਵੀ ਗੱਲ ਮਾੜੀ ਹੈ ਭੈਣੇ, ਪੁੱਛੇ ਬਿਨਾਂ ਨਹੀਂ ਤੋੜਨੀ ਚਾਹੀਦੀ। ਮੈਂ ਦੇਖ ਲਾ ਹਨਾ, ਪੁੱਛ ਕੇ ਲੈ ਜਾਂਦੀ ਹੈ ਤੁਹਾਨੂੰ ਸਾਰੀ ਚੀਜ਼। ਤੇ ਨਾਲੇ ਭੈਣੇ ਮੈਂ ਨਾ ਬਾਹਲਾ ਚਿਰ ਨਹੀਂ ਬਹਿੰਦੀ ਹੈਗੀ, ਤੇ ਮੈਂ ਤਾਂ ਹੀ ਆਈ ਸੀ, ਕੰਮ ਤਾਂ ਦੇਖ ਮੈਂ ਤੇਰੇ ਸਾਰੇ ਤੜਕੇ ਕਰਾ ਗਈ ਸੀ ਹਨਾ।
ਹਾਂ।
ਤੇ ਖੰਡ ਦੀ ਕੌਲੀ ਇੱਕ ਦੇ ਦੇ ਮੈਨੂੰ, ਮੈਂ ਨਾ ਚਾਹ ਬਣਾ ਕੇ ਦੇਣੀ ਸੀ ਜਵਾਕ ਨੂੰ।
ਅੱਛਾ।
ਹੋਰ।
ਨਾ ਮੈਨੂੰ ਐਂ ਦੱਸ ਕੁੜੇ, ਖੰਡ ਦੀ ਇੱਕ ਕੌਲੀ ਨਾਲ ਕਹਿ ਕੁ ਦਿਨ ਟੱਪਣਗੇ?
ਹਾਂ ਭੈਣੇ।
ਦਿਨ ਤਾਂ ਭੈਣੇ ਜਿਹੜੇ ਟੱਪਣੇ ਆ ਨਾ ਟੱਪਣੇ ਆ ਹਨਾ, ਤੈਨੂੰ ਪਤਾ ਹੁਣ ਟਾਈਮ ਪਾਸ ਆ, ਪਾਈਆ ਪਾਈਆ ਖੰਡ ਨਾਲ ਸਾਡਾ ਤਾਂ ਗੁਜ਼ਾਰਾ ਹੁੰਦਾ ਗਾ, ਕਿਉਂ ਵੀ ਕਰੀ ਜਾਂਦੇ ਆ। ਦਿਨ ਭਾਵੇਂ ਇੱਕ ਟੱਪੇ ਭਾਵੇਂ ਦੋ ਟੱਪ ਜਾਣ, ਬਸ ਭੈਣ ਬਣ ਕੇ ਤੂੰ ਮੈਨੂੰ ਖੰਡ ਦੀ ਕੌਲੀ ਦੇ ਦੇ।
ਮੈਂ ਖੰਡ ਦੀ ਕੌਲੀ ਤਾਂ ਤੈਨੂੰ ਦੇ ਦੂੰ। ਵੇਖ ਮੇਰੀ ਗੱਲ ਸੁਣ, ਮੈਂ ਹੁਣ ਤੜਕੇ ਤੇਥੋਂ ਕੱਪੜੇ ਧਵਾਏ, ਤੈਨੂੰ ਪੈਸੇ ਉਹਦੀ ਨਾਲ ਦੀ ਨਾਲ ਦੇ ਦੇ।
ਹਾਂ ਹਾਂ ਭੈਣੇ, ਦੇਤਾ ਸੀ 200 ਰੁਪਇਆ।
ਹੈਂ ਚੱਲ ਆਇਆ 200 ਨਾਲ ਭਾਈ ਤੇਰੇ ਵੀ ਕਬੀਲਦਾਰੀ ਆ ਆਪਦੀ, ਹੈਂ ਉਹ ਕਿਹੜਾ ਤੇਰੇ ਕੋਲੇ ਖੜੇ ਹੋਣਗੇ ਪੈਸੇ।
ਉਹ ਤਾਂ ਖੜੇ ਨਹੀਂ ਭੈਣੇ, ਜਵਾਕ ਨੇ ਨਾ ਤੈਨੂੰ ਪਤਾ ਛੁੱਟੀਆਂ ਜਿਹੀਆਂ ਸੀਗੀਆਂ, ਉਹਦਾ ਕੰਮ ਕਰਨਾ ਸੀ ਸਕੂਲ ਦਾ, ਉਹਨੂੰ ਕਾਪੀਆਂ ਕਿਤਾਬਾਂ ਜਿਹੀਆਂ ਲਿਆਤੀਆਂ ਸੀਗੀਆਂ, ਪੈਨਸਲਾਂ ਪੁੰਸਲਾਂ, ਉਹ 200 ਤਾਂ ਮੇਰਾ ਹੀ ਚੱਲ ਗਿਆ।
ਅੱਛਾ, ਤੇ ਮੈਂ ਤੈਨੂੰ ਐਂ ਕਹਿੰਦੀ ਸੀ ਕੁੜੇ, ਐਂ ਖੰਡ ਦੀਆਂ ਕੌਲੀਆਂ ਮੰਗ ਮੰਗ ਕੇ ਤੂੰ ਟਾਈਮ ਪਾਸ ਕਿੰਨਾ ਕੁ ਚਿਰ ਕਰੇਂਗੀ? ਮੈਂ ਤੈਨੂੰ ਐਂ ਕਹਿੰਦੀ ਸੀ ਤੂੰ ਸਾਡੇ ਕੰਮ ਹੀ ਕਰਨ ਲੱਗ ਜਾ, ਨਾਲੇ ਤਾਂ ਮੈਨੂੰ ਸਹਾਰਾ ਹੋ ਜੇ।
ਅੱਛਾ ਭੈਣੇ, ਫਿਰ ਆਹ ਤਾਂ ਤੇਰੀ ਬਾਹਲੀ ਚੰਗੀ ਗੱਲ ਆ ਹਨਾ।
ਹਾਂ।
ਊਂ ਤਾਂ ਚੱਲ ਹੁਣ ਮੈਂ ਰੋਜ਼ ਦੀ ਦਿਹਾੜੀ ਵਾਂਗੂ ਦਿਹਾੜੀ ਆਉਣੀ ਹੈਗੀ, ਜੇ ਤੁਸੀਂ ਮੈਨੂੰ ਪੱਕਾ ਰੱਖ ਲਓਗੇ ਫਿਰ ਤਾਂ ਬਾਹਲੀ ਚੰਗੀ ਗੱਲ ਆ ਹਨਾ, ਮੇਰਾ ਵੀ ਟਾਈਮ ਸੌਖਾ ਲੰਘ ਜੂ। ਹੁਣ ਤਾਂ ਕਦੇ ਤੁਸੀਂ ਕੰਮ ਤੇ ਸੱਦਦੇ ਹੋ ਮੈਨੂੰ, ਕਦੇ ਨਹੀਂ ਸੱਦਦੇ ਹੋ। ਜੇ ਮੈਂ ਰੋਜ਼ ਆਉਣ ਜਾਣ ਲੱਗੀ ਫਿਰ ਮੇਰੇ ਤਾਂ ਵਧੀਆ ਡਿਊਟੀ ਵਾਲੀ ਗੱਲ ਹੋ ਜੂ।
ਹਾਂ, ਤੇ ਉਹ ਪਰ ਇੱਕ ਗੱਲ ਹੈ ਭਾਈ, ਤੇ ਵੀ ਊਂ ਜਿਹੜਾ ਵੀ ਆ ਫੋਨ ਵਾਰੀ ਵਾਰੀ ਫੋਨ ਆਈ ਜਾਂਦੇ ਆ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਜਿਹੜਾ ਭਾਈ 1000 ਰੁਪਈਆ ਤਾਂ ਤੈਨੂੰ ਦੇ ਦਾਂਗੇ ਪਹਿਲਾਂ, ਹੈਂ ਟੁੱਟਵੇਂ ਪੈਸੇ ਨਹੀਂ ਦਿੰਦੇ, ਪੈਸੇ ਤੈਨੂੰ ਮਹੀਨੇ ਦੇ ਮਹੀਨੇ ਹੀ ਦਿਆ ਕਰੂੰ, 2000 ਰੁਪਈਆ ਮਹੀਨਾ ਕਰ ਲਾ ਮੇਰੇ ਨਾਲ।
ਹੂੰ। ਠੀਕ ਆ ਭੈਣੇ। 2000 ਮਹੀਨਾ?
ਹਾਂ।
ਭੈਣੇ ਤੈਨੂੰ ਪਤਾ ਦੇਖ ਤੂੰ ਵੀ ਸਿਆਣੀ ਆ ਹਨਾ, 2000 ਨਾਲ ਤਾਂ ਮਹੀਨਾ ਟੱਪਦਾ ਨਹੀਂ ਹੈਗਾ, ਥੋੜੇ ਘਣੇ ਹੋਰ ਵਧਾ ਦੇ ਭੈਣ ਵਰਗੇ, ਇਹਨਾਂ ਨਾਲ ਮੇਰਾ ਗੁਜ਼ਾਰਾ ਹੋ ਜਾਇਆ ਕਰੂਗਾ।
ਵੇਖ ਮੇਰੀ ਗੱਲ ਸੁਣ, ਤੈਨੂੰ ਦੁੱਧ ਦੇ ਦਿਆ ਕਰੂੰ,
ਅੱਛਾ ਭੈਣੇ।
ਠੀਕ ਹੈ ਨਾ? ਆਪਦਾ ਰੋਟੀ ਟੁੱਕ ਇੱਥੇ ਖਾ ਲਿਆ ਕਰ। ਜਵਾਕ ਹੀ ਹੈ ਤੇਰਾ ਪਿੱਛੇ?
ਹਾਂ ਹਾਂ ਭੈਣੇ, ਜਵਾਕ ਹੀ ਹੈ।
ਤੇ ਜਵਾਕ ਜੋਗਰੀਆਂ ਦੋ ਰੋਟੀਆਂ ਲੈ ਜਿਆ ਕਰ, ਨਾਲੇ ਤਾਂ ਤੇਰਾ ਘਰੇ ਚੁੱਲ੍ਹਾ ਤਪਾਉਣ ਦਾ ਖਰਚਾ ਘਟੂਗਾ।
ਇਹ ਗੱਲ ਤਾਂ ਤੇਰੀ ਸਿਆਣੀ ਹੈ ਭੈਣੇ, ਫਿਰ ਤਾਂ ਚੱਲ ਕੋਈ ਨਹੀਂ, ਮੈਨੂੰ ਤਾਂ ਪਾਈਆ ਦੁੱਧ ਵੀ ਦੇ ਦੇਂਗੀ ਨਾ ਮੁੱਕਦਾ ਨਹੀਂ, ਮੈਂ ਤਾਂ ਅੱਧਾ ਗਲਾਸ ਦੁੱਧ ਦਾ ਪਾ ਕੇ ਚਾਹ ਕਰ ਲਿਆ ਕਰੂੰਗੀ।
ਚੱਲ ਮੈਂ ਐਂ ਕਰੂੰਗੀ, ਤੈਨੂੰ ਨਾ ਟੈਣੀ ਸੇਠ ਕਿਉਂ ਰਾਸ਼ਨ ਵੀ ਦਵਾ ਦੂੰ, ਬਸੇਰੀ ਖੰਡ ਦਵਾ ਦੂੰ, ਕਿਲੋ ਚਾਹ।
ਲੈ ਉਹ ਤਾਂ ਮੇਰੇ ਮੁੱਕਣਾ ਨਹੀਂ ਭੈਣੇ ਫਿਰ ਕਈ ਚਿਰ ਨਹੀਂ ਰਹਿਣ ਦੇ ਭੈਣੇ, ਐਂ ਦਵਾਉਣ ਨੂੰ ਤਾਂ ਮੁੜ ਕੇ ਫਿਰ ਉਹਦੇ ਵੱਲ ਆਧਾਰ ਹੋ ਜਾਊਗਾ ਅਗਲੇ ਨੂੰ ਹਨਾ, ਮੈਨੂੰ ਦੇਣੇ ਤਾਂ ਪੈਣਗੇ ਪੈਸੇ।
ਕੋਈ ਨਾ, ਉਹ ਮੇਰੀ ਸਿਰਦਰਦੀ ਆ। ਮੈਂ ਤੈਨੂੰ ਐ ਕਹਿੰਦੀ ਹਾਂ, ਜੇ ਕੋਈ ਮਾੜਾ ਮੋਟਾ ਲੀੜਾ ਕੱਪੜਾ ਪਿਆ ਹੁੰਦਾ ਉਹ ਦੇ ਦੂੰਗੀ ਤੈਨੂੰ।
ਚੱਲ ਭੈਣੇ ਤੇਰੀ ਬਾਹਲੀ ਬਾਹਲੀ ਮਿਹਰਬਾਨੀ। ਤੇ ਭੈਣ ਬਣ ਕੇ ਨਾ ਹੁਣ ਮੈਨੂੰ ਖੰਡ ਦੀ ਕੌਲੀ ਦੇ, ਮੈਂ ਤਾਂ ਜਵਾਕ ਨੂੰ ਚਾਹ ਕਰਕੇ ਦੇਣੀ ਆ, ਭੁੱਖ ਭੁੱਖ ਕਰੀ ਜਾਂਦਾ, ਤੇ ਕੱਲ ਨੂੰ ਆ ਜਾਊਂਗੀ ਮੈਂ ਕੰਮ ਤੇ ਫਿਰ। ਹੈਂ ਹੁਣ ਕੋਈ ਕੰਮ ਮਾੜਾ ਮੋਟਾ ਕਰਾਉਣਾ ਤਾਂ ਭਾਂਡੇ ਭੁੰਡੇ ਪਿਆ ਤਾਂ ਉਹ ਚੱਕ ਜਾਂਦੀ ਆ ਮੈਂ।
ਹਾਂ, ਕੰਮ ਤੇ ਆਏ ਨਾ, ਭਾਂਡੇ ਤਾਂ ਹੈ ਨਹੀਂ, ਬਸ ਟੋਕੇ ਵਾਲੀ ਮਸ਼ੀਨ ਕੋਲੋਂ ਕੱਲਾ ਸੁੰਬਰਨ ਵਾਲਾ ਹੈ, ਉਹ ਸੁੰਬਰ ਜਾ ਤੇ ਆ ਜਾ, ਤੈਨੂੰ ਖੰਡ ਦੀ ਕੌਲੀ ਦੇ।
ਹਾਂ ਉਹ ਸੁੰਭਰ ਜਾਂਦੀ ਆ ਜਾ ਭੈਣੇ।
ਚੱਲ ਆ ਜਾ,
ਹੋਰ ਦੇ ਮੈਨੂੰ ਜਵਾਕ ਵੀ ਭੁੱਖ ਭੁੱਖ ਕਰ।
ਆ ਜਾ ਚੱਲ।
ਇਹ ਤਾਂ ਹੈ ਨੀ ਵੀ ਫੋਸ ਹਟਾ ਦਈਏ। ਆ ਫੋਸ ਵੱਢੀ ਨਹੀਂ, ਫੋਸ ਨੂੰ ਐ ਨੀ ਪਤਾ ਲੱਗਦਾ ਵੀ ਘਰੇ ਫਿਰਦੀ ਰਹਿੰਦੀ ਵੀ ਫੋਸ ਹਟਾ ਦਈਏ।
ਹੌਸਲਾ ਗਰਮੀ ਲੱਗਦੀ ਸੀ, ਮੈਂ ਤਾਂ ਅੰਦਰ ਏਸੀ ਛੱਡ ਕੇ ਬੈਠ ਗਈ ਭਾਈ। ਹੁਣ ਜੇ ਕੁਛ ਦੁਖਣ ਸੁਖਣ ਲੱਗ ਗਿਆ ਫਿਰ ਦਵਾਈ ਬੂਟੀ ਉਹਦੀ ਹੀ ਦਵਾ ਦੇਂਗਾ।
ਦਬਾ ਦੂੰਗੇ ਕੰਮ ਬੀਹਾਂ ਵਧਾਉਣ ਵਰਗੀਆਂ। ਪਹਿਲਾਂ ਤੂੰ ਉਹ ਕੁੜੀ ਨੂੰ ਖੇਤ ਤੋਰਤਾ ਵੀ ਸਾਡੇ ਖੇਤੋਂ ਸਬਜ਼ੀ ਚੱਕ ਤੋੜ ਲਿਆ। ਨਾ ਸਬਜ਼ੀ ਐਂ ਲੱਗਦੀ ਹੁੰਦੀ ਹੈ ਵੀ ਐਂ ਬਿਨਾਂ ਪੈਸੇ ਤੋਂ ਸਬਜ਼ੀ ਹੋ ਜਾਂਦੀ ਹੈ ਤੁਹਾਨੂੰ ਐ ਉਹਦਾ ਪਤਾ ਕਿੰਨਾ ਬੀ ਬਾਹਰ ਮਹਿੰਗਾ ਪੈਂਦਾ।
ਉਹ ਫੇਰ ਕੀ ਹੋ ਗਿਆ, ਮੀਤ ਨੂੰ ਹੀ ਭੇਜਿਆ ਸੀ, ਊਂ ਕਿਹੜਾ ਸਬਜ਼ੀ ਕੋਈ ਲੈ ਕੇ ਨਹੀਂ ਜਾਂਦਾ। ਉੱਥੇ ਕੱਦੂ ਪਕਾਈ ਦਿੰਨਾ, ਜੇ ਇੱਕ ਕੱਦੂ ਉਹ ਲੈ ਜਾਂਦੀ, ਉਹਨਾਂ ਦੇ ਕੀ ਬਾਹਲਾ ਵੱਡਾ ਟੱਬਰ ਹੈ, ਇੱਕ ਜਵਾਕ ਹੈ ਤੇ ਉਹ ਆਪ ਹੈ।
ਜਦੋਂ ਤੈਨੂੰ ਪਤਾ ਮੈਂ ਬੱਲਾਂ 'ਚ ਨਹੀਂ ਵੜਨ ਦਿੰਦਾ, ਉੱਥੇ ਬੱਲਾਂ ਸਾਰੀਆਂ ਡੰਗਰਾਂ ਮਿੱਧਤੀਆਂ ਨੇ, ਮੁੜ ਕੇ ਬੱਲ ਕੋਈ ਕੱਦੂ ਲੱਗਦਾ ਨਹੀਂ, ਕਰਦਾ ਨਹੀਂ। ਇਹਨਾਂ ਨੂੰ ਕੀ ਐਂ ਦੇਖਣਾ ਹੁੰਦਾ ਵੀ ਇਹ ਤਾਂ ਕੋਈ ਬੱਲ ਤੇ ਜਮਾਂ ਐਂ ਖੁੰਝੇ ਤੇ ਤੋੜ ਲੈਂਦੀਆਂ, ਖਿੱਚੀ ਜਾਂਦੀਆਂ ਰਹਿੰਦੀਆਂ।
ਚੱਲ ਫਿਰ ਪਿਆਰ ਨਾਲ ਸਮਝਾਉਂਦੇ ਹੁੰਦੇ ਆ, ਆਏ ਨੀ ਰੁੱਖਾ ਬੋਲਦੇ ਹੁੰਦੇ।
ਪਿਆਰ ਨਾਲ ਸਮਝਾਉਂਦਾ। ਓਏ ਐਵੇਂ ਹੀ ਰੁੱਖੇ ਨੂੰ ਕੋਈ ਕਹੇ, ਕਿਸੇ ਤੋਂ ਕੋਈ ਲੈ ਕੇ ਖਾਣਾ ਹੈ। ਤੂੰ ਐਵੇਂ ਤੁਰੀ ਫਿਰਦੀ ਰਹਿੰਦੀ ਆ ਉਹਨਾਂ ਖੇਤਾਂ 'ਚ। ਹੋਰ ਨਵੀਆਂ ਜਾਣ ਪਛਾਣਾ।
ਉਹ ਖੇਤਾਂ 'ਚ ਮੈਂ ਤੋਰਦੀ ਨੀ।
ਉਹ ਕੱਦੂ ਦੇਖ ਕੇ ਕੋਈ ਗਾਂ ਕੱਲ ਗਮਾਰੇ ਦੀਆਂ ਫਲੀਆਂ ਦੇਖ ਕੇ ਕਹੂ ਗਮਾਰੇ ਦੀਆਂ ਫਲੀਆਂ ਲੈਣੀਆਂ, ਫਿਰ ਉੱਥੇ 2900 ਸਬਜ਼ੀ ਹੈ, ਫਿਰ ਕਹੂ ਆਹ ਸਬਜ਼ੀ ਲੈਣੀ ਹੈ। ਇਹ ਬਿਨਾਂ ਪੈਸੇ ਤੋਂ ਆਉਂਦੀਆਂ ਸਬਜ਼ੀਆਂ।
ਫਿਰ ਵੇਚ ਦਿਆ ਕਰ ਨਾ ਤੂੰ ਵੇਚਦਾ।
ਵੇਚਦੀ ਹੁੰਦਾ ਮੈਂ।
ਉਹ ਪਸ਼ੂਆਂ ਨੂੰ ਵੱਢ ਕੇ ਐਡੇ ਐਡੇ ਕੱਦੂ ਸਿੱਟਦਾ ਤੂੰ।
ਫਿਰ ਪਸ਼ੂਆਂ ਨਾਲ ਤੇ ਪਸ਼ੂ ਨੂੰ ਪੈਂਦੇ, ਬਗਾਨੇ ਨੂੰ ਤਾਂ ਨੀ ਕਿਸੇ ਨੂੰ ਪੈਂਦੇ, ਪਸ਼ੂ ਨੂੰ ਤਾਂ ਤੂੜੀ ਇੰਨਾ ਸਾਰਾ ਲਾਉਂਦੇ ਉਹ।
ਚੱਲ ਤੂੰ ਤਾਂ ਨਾ ਮੇਰੀ ਗੱਲ ਉਹੀ ਪੁੱਠੀ ਕਰਨੀ ਐ। ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਤਾਂ ਉਹ ਕੰਮ ਤੇ ਰੱਖ ਲਈ।
ਕੰਮ ਤੇ ਕੀ ਕਿੰਨਾ ਕੰਮ ਆ ਆਪਣੇ, ਹੁਣ ਕੰਮ ਤੇ ਰੱਖ ਲਈ, ਜੇ 10 ਦਿਨ ਕੰਮ ਹੁੰਦਾ ਹੈ, ਹੁਣ ਕੰਮ ਤੇ ਰੱਖ ਲਿਆ, ਕਿੰਨੇ ਰੁਪਈਏ ਦੇ ਰੱਖ ਲਿਆ?
ਮੈਂ ਤਾਂ ਉਹਨੂੰ 2000 ਰੁਪਇਆ ਮਹੀਨਾ।
ਤੂੰ ਤਾਂ ਬਸ ਤੇਰਾ ਸਰਿਆ ਪਿਆ, 2000 ਰੁਪਏ ਮਹੀਨਾ, 2000 ਰੁਪਏ ਵੀ ਰੁਪਈਏ ਹੀ ਬਣ ਜਾਂਦਾ 2000 ਦੇਈ ਚੱਲ।
ਫਿਰ ਆ ਮੇਰੇ ਹੱਥ ਦਾ ਉਂਗਲਾਂ ਤਾਂ ਜਮਾ ਗਲੀਆਂ ਪਈਆਂ, ਤੂੰ ਤਾਂ ਜਮਾ ਨਾ ਹੀ ਨਹੀਂ ਲੈਂਦਾ, ਤੈਨੂੰ ਤਾਂ ਸਾਰੀ ਚੀਜ਼ ਚਾਹੀਦੀ ਆ ਹੱਥ ਨੇ। ਹੁਣ ਮੈਨੂੰ ਵੀ ਪਤਾ ਹੀ ਆ, ਸੀਰੀ ਦੀ ਰੋਟੀ ਹੋ ਗਈ, ਜਵਾਕਾਂ ਦੇ ਲੀੜਾ ਕੱਪੜਾ ਹੋ ਗਿਆ, ਫਿਰ ਉਂਗਲਾਂ ਤਾਂ ਮੇਰੀਆਂ ਭਾਈ ਗੋਹੇ ਕੂੜੇ ਨਾਲ ਖਰਾਬ ਹੋ ਗਈਆਂ। ਜੇ ਬੁੜੀ ਨਾ ਰੱਖੂੰਗੀ ਹੋਰ ਮੈਂ ਕੀ ਕਰੂੰ?
ਉਹ ਤੂੰ ਤਾਂ ਬਸ ਐਵੇਂ ਜਿੱਦਾਂ 10 ਦਿਨ ਕੰਮ ਆਉਂਦਾ ਉਦੋਂ ਬੁੜੀ ਚੱਕ ਲੈਂਦੇ ਹਰੇਕ ਕੰਮ ਤੇ। ਹੁਣ ਤੁਹਾਨੂੰ ਤਾਂ ਕੰਮ ਵਾਲੀ ਚਾਹੀਦੀ ਆ, ਹਰੇਕ ਪੈਸੇ ਤੁਹਾਨੂੰ ਤਾਂ ਨਾ ਚੁੱਭਦੇ ਆ। ਦੇਖ ਮੈਂ ਬਾਕੀ ਇੱਕ ਗੱਲ ਕਰ ਲੈ, ਚੱਲ ਰੱਖ ਲਈ, ਰਖਾ ਲਈ 2000 ਰੁਪਏ ਮਹੀਨਾ, ਇੱਥੇ ਕਿਤੇ ਕਹੀ ਚੱਲੇ ਕਿ ਮੈਨੂੰ ਦੁੱਧ ਪਾ ਦੇ, ਕਿਤੇ ਕਿਤੇ ਕਰੇ ਕਿਸੇ ਦੇ ਘਰੇ ਮੈਨੂੰ ਆਟਾ ਦੇ ਦੇ, ਕਿਤੇ ਕਹਦੇ ਕਿ ਮੈਨੂੰ ਸਬਜ਼ੀ ਦੇ, ਮੈਂ ਇਹੋ ਜਿਹਾ ਕੁਝ ਨਹੀਂ ਦੇਣ ਦਿੰਦਾ ਫਿਰ।
ਲੈ ਹੁਣ ਫਿਰ ਮੂੰਹ ਤੇ ਛਿੱਕਲਾ ਚੜਾ ਲਿਆ, ਉਹ ਖਾਊ ਪੀਊਗੀ ਵੀ।
ਉਹ ਖਾਊ ਪੀਊ ਵੀ ਆਪਦਾ ਖਾਵੇ, ਰੁਪਈਏ ਦੀ ਤਨਖਾਹ ਨਹੀਂ ਦਿੰਦੀ ਤੂੰ 2000 ਰੁਪਇਆ ਉਹਦੇ ਵਿੱਚੋਂ ਖਾਵੇ, ਆਪਣੇ ਦਾ ਵੀ ਹੁਣ ਖਾਣਾ ਪੀਣਾ ਅਗਲੇ ਨੇ। ਹੁਣ ਘਰੇ ਦੇ ਘਰ ਦਾ ਤਾਂ ਨੀ ਠੇਕਾ ਲੈਤਾ, ਚਾਹੇ ਉਹ ਖਾ ਲਿਆ ਕਰੂ, ਇਹਦੇ ਤੇ ਕੰਮ ਕਰਿਆ ਕਰੂ ਤਾਂ ਖਾ ਲਿਆ ਕਰੂ, ਕਰਕੇ ਘਰ ਦਾ ਠੇਕਾ ਥੋੜੀ ਲੈਂਦਾ ਵੀ ਹੁਣ ਸਬਜ਼ੀਆਂ ਲੈ ਜਾ ਦੇ ਜੇ ਲੈਂਗੇ ਉਹਨੂੰ।
ਵੇ ਇਕੱਲਾ ਇੱਕ ਜਵਾਕ ਆ ਉਹਦਾ 8-9 ਸਾਲ ਦਾ, ਉਹਦੇ ਵਾਸਤੇ ਕੀ ਘਰੇ ਢੋਲੂਗੀ? ਦੋ ਰੋਟੀਆਂ ਹੀ ਐ ਦੇਣੀਆਂ ਹੋਈਆਂ, ਮਾੜੀ ਨੀਤ ਵਾਲਿਆ ਦੇ ਦੀ, ਤੇ ਨਹੀਂ ਫਿਰ ਆ ਬਾਲਟੀ ਪਈ ਆ ਪਸ਼ੂਆਂ ਵਾਲੀ, ਇਹਦੇ ਚ ਪਾ ਦਿਆ ਕਰੀ।
ਇਹਦੇ ਚ ਪਾ ਦਿਆ ਕਰ ਪਸ਼ੂਆਂ ਚ, ਦਾ ਤੇ ਪਸ਼ੂਆਂ ਦਾ ਪਊਆ, ਐਵੇਂ ਦੇ ਚੱਲੀਏ ਜੋ ਰੁਪਈਏ ਦਿੰਨੇ ਆ, ਨਾਲ ਹੁਣ ਚੀਜ਼ਾਂ ਦੇਣ ਲੱਗ ਜਾ ਤੂੰ ਤਾਂ ਫਿਰ ਇਹੀ ਕੰਮ ਆ ਤੇਰਾ।
ਚੱਲ ਚੰਗਾ, ਤੈਥੋਂ ਨੀ ਭਾਈ ਜਿੱਤਿਆ ਜਾਣਾ। ਮੇਰੀ ਗੱਲ ਸੁਣ, ਕਿਸੇ ਟਾਈਮ ਤੂੰ ਹਰੇ ਨੂੰ ਬੰਦੇ ਨੂੰ ਲੈ ਕੇ ਆਉਣਾ, ਹਰਾ ਵਢਾ ਲਿਆ ਕਰ।
ਮੈਂ ਤਾਂ ਆਪੇ ਵੱਢ ਲਿਆ ਕਰੂੰ, ਕਿਸੇ ਦੀ ਲੋੜ ਨਹੀਂ ਇੱਥੇ ਕਿਸੇ ਨੂੰ। ਜੇ ਲਿਆਉਣੀ ਆ ਤਾਂ 2900 ਚੀਜ਼ ਗਣਾਉਂਦਾ ਅਗਲਾ, ਠੀਕ ਹੈ, ਆ ਵੀ ਦੇ ਦੇ, ਆ ਵੀ ਦੇ ਦੇ, ਕੀ ਕੀ ਦੇਈ ਚੱਲਾਂਗੇ।
ਚੱਲ ਚੰਗਾ, ਐਵੇਂ ਰੁੱਖਾ ਨਹੀਂ ਬੋਲੀਦਾ ਹੁੰਦਾ। ਜੇ ਹੁਣ ਕੰਮ ਤੇ ਲੱਗ ਗਈ ਨਾ, ਐਵੇਂ ਨਾ ਭੱਜ ਭੱਜ ਪਈ ਚੱਲੀ, ਐ ਕੋਈ ਖੜਦਾ ਵੀ ਨਹੀਂ, ਲੇਸ ਪੇਸ ਰੱਖਣੀ ਪੈਂਦੀ ਹੁੰਦੀ ਐ।
ਔਖਾ ਨਹੀਂ। ਉਹ ਲੇਸ ਬੇਸ ਰੱਖ ਲੈ, ਜੇ ਲੇਸ ਬੇਸ ਕਰ ਕੰਮ ਤੱਕ ਮਤਲਬ ਰੱਖ ਆਪਦਾ, ਠੀਕ ਹੈ। ਜੇ ਕੰਮ ਤਨਖਾਹ ਦਿੰਦੇ ਆ ਤਾਂ ਕੰਮ ਕਰਾਉਣੇ ਆ, ਠੀਕ ਹੈ, ਕੋਈ ਫਰੀ ਨਹੀਂ ਕਰਕੇ ਜਾਂਦਾ ਕੋਈ ਅਗਲਾ।
ਚੱਲ ਕੋਈ ਨਾ, ਉਹਨਾਂ ਕੁ ਤਾਂ ਆਪਣਾ ਊਂ ਹੀ ਬਚੇ ਹੀ ਰਹਿੰਦੀ ਐ ਚੀਜ਼ ਜੇ।
ਉਹ ਯਾਰ ਬਚੇ ਤੈਨੂੰ ਜਦੋਂ ਮੈਂ ਕਿਹਾ ਕਿ ਬੱਚੇ ਥਾਦੇ ਕੁਛ ਹੋ ਜੇ ਗੱਲ ਕਰ, ਪਸ਼ੂਆਂ ਨੂੰ ਦਾਣੇ ਚ ਪਾ ਦਿਆ ਕਰ, ਪਸ਼ੂਆਂ ਨੂੰ ਪਾ ਦਿਆ ਕਰ, ਕਿਸੇ ਨੂੰ ਥੋੜੀ ਫੜਾਉਣੀ ਹੈ। ਜੇ ਬੱਚਾ ਪੈਣਾ ਤਾਂ 2900 ਘਰੇ ਚੀਜ਼ ਹੈ, ਫਿਰ ਹਰੇਕ ਚੀਜ਼ ਮੰਗਣ ਆ ਜਾਂਦਾ ਅਗਲਾ।
ਚੱਲ ਕੋਈ ਨਾ, ਗੋਹਾ ਟਾਲ ਲਾ ਆਪਦਾ।
ਨਾ ਫੇਰ ਹੁਣ ਇੱਥੇ ਗੰਡੇ ਹੋਣਗੇ, ਲਸਣ ਹੋਣਗੇ, ਘਰੇ ਹੈ ਕੀ ਨਹੀਂ, ਫਿਰ ਚੱਕ ਚੱਕ ਤਾਂ ਨਿਪੜਾਉਣੇ ਇਹਨਾਂ ਨੂੰ ਜੋ ਪੈਸੇ ਦਿੰਨੀ ਐ ਤੂੰ।
ਉਹ ਕਿੱਡਾ ਰੁੱਖਾ ਬੰਦਾ ਹੈ, ਪਤਾ ਨਹੀਂ ਕਿਹਦੇ ਤੇ ਜਾ ਵੜਿਆ। ਮੈਨੂੰ ਤਾਂ ਲੱਗਦਾ ਨਾ ਜਮਾਂ ਹੀ ਬਾਪੂ ਤੇ ਜਾ ਵੜਿਆ। ਬਾਪੂ ਦੀ ਵੀ ਨੀਤ ਐਡੀ ਮਾੜੀ ਹੈ। ਇਹ ਤਾਂ ਰੋਟੀ ਪੱਕੀ ਕੀ ਕਿਸੇ ਨੂੰ ਖਵਾ ਦੇ। ਕੋਈ ਨਾ, ਮੈਂ ਤਾਂ ਆਪਦੀ ਮਰਜ਼ੀ ਕਰੀ। ਮੀਤ, ਮੈਂ ਤੈਨੂੰ ਐਂ ਕਹਿੰਦੀ ਸੀ, ਗੋਹਾ ਸਿੱਟਤਾ?
ਹਾਂ ਭੈਣੇ। ਹਾਂ ਹਾਂ ਭੈਣੇ, ਸਿੱਟ ਤਾ, ਸਾਰੇ ਕੰਮ ਹੋ ਗਏ।
ਇੱਥੇ ਨਾ ਗੇਲਣ ਰੱਖ ਲਾ, ਇਹ ਪਾਣੀ ਨਾ ਪਸ਼ੂ ਪੀਂਦੇ ਹੁੰਦੇ ਆ।
ਅੱਛਾ। ਠੀਕ ਹੈ ਭੈਣੇ।
ਤੇ ਫਿਰ ਐਂ ਪਤਾ ਹੁਣ ਵੀ ਗੋਹਾ ਜਾਂ ਤਾਂ ਭਾਈ ਉਹ ਟੂਟੀ ਤੋਂ ਧੋ ਲਿਆ ਕਰ।
ਚੱਲ ਕੋਈ ਨੀ ਭੈਣੇ, ਕੇਰਾਂ ਮੈਂ ਧੋ ਲਏ, ਘਰੇ ਜਾ ਕੇ ਸਾਬਣ ਨਾਲ ਧੋ ਲੂੰਗੀ।
ਨਹੀਂ ਨਹੀਂ, ਐਂ ਨਹੀਂ ਮੈਂ ਤੈਨੂੰ ਕਹਿੰਦੀ, ਇਹ ਨਾ ਹੁਣ ਜੇ ਆਪਾਂ ਗੋਹੇ ਵਾਲੇ ਹੱਥ ਪਾਵਾਂਗੇ ਪਾਣੀ ਮੁਸਕ ਜਾਂਦਾ ਹੈ।
ਹਾਂ, ਗੱਲ ਤਾਂ ਤੇਰੀ ਸਹੀ ਹੈ ਭੈਣੇ, ਕੋਈ ਨੀ।
ਹਾਂ, ਇੱਥੇ ਗੇਲਣ ਰੱਖ ਲਾ, ਉੱਥੇ ਆਪਣੇ ਗੇਲਣ ਵਾਧੂ ਪਏ ਪਸ਼ੂਆਂ ਵਾਲੇ ਚ।
ਠੀਕ ਹੈ ਭੈਣੇ, ਕੋਈ ਨੀ, ਮੈਂ ਰੱਖ ਲੂੰਗੀ ਉੱਥੇ ਚੱਕ ਕੇ।
ਹਾਂ।
ਭੈਣੇ, ਮੈਂ ਇੱਕ ਗੱਲ ਹੋਰ ਕਹਿੰਦੀ ਸੀ ਤੈਨੂੰ।
ਹਾਂ।
ਆ ਬੂਟੇ ਤੇ ਬਲਾਈ ਸੋਹਣੇ ਅਮਰੂਦ ਲੱਗੇ ਪਏ ਆ, ਮੈਂ ਬਾਹਲੇ ਨੀ ਕਹਿੰਦੀ, ਦੋ ਅਮਰੂਦ ਲੈ ਜਾ ਆਪਦੇ ਮੁੰਡੇ ਵਾਸਤੇ।
ਵੇਖ ਮੇਰੀ ਗੱਲ ਸੁਣ, ਤੇਰਾ ਬਾਈ ਨਾ ਉਹ ਟੋਕਾ ਕਰੀ ਜਾਂਦਾ, ਉਹਦੇ ਸਾਹਮਣੇ ਨਾ ਕੋਈ ਚੀਜ਼ ਨਾ ਕਿਹਾ ਕਰ।
ਹਾਂ। ਅੱਛਾ ਭੈਣੇ।
ਹਾਂ।
ਭਾਈ ਦਾ ਸੁਭਾਅ ਭੈੜਾ ਭੈਣੇ?
ਨਹੀਂ, ਊਂ ਭੈੜਾ ਵੀ ਨਹੀਂ, ਪਰ ਬੰਦੇ ਦਾ ਨਾ ਪਤਾ ਨਹੀਂ ਹੁੰਦਾ।
ਭੈਣੇ, ਮੈਨੂੰ ਐਂ ਦੱਸ, ਗੁੱਸਾ ਨਾ ਕਰੀ, ਮੈਂ ਗੱਲ ਕਹਿੰਦੀ ਸੀ ਤੈਨੂੰ।
ਹਾਂ।
ਤੂੰ ਬਾਈ ਨਾਲ ਕਿਵੇਂ ਕੱਟਦੀ ਆ? ਭਾਈ ਉਦੋਂ ਮੈਨੂੰ ਸਬਜ਼ੀ ਲੈਣ ਆਈ ਨੂੰ ਵੀ ਕਿਵੇਂ ਬੋਲਿਆ, ਮੈਂ ਤਾਂ ਨਾ ਸੱਚੀ ਕੰਮਣ ਲੱਗ ਗਈ ਤੇ ਮੈਂ ਕਿਹਾ ਭੈਣ ਨੂੰ ਪੁੱਛੂੰਗੀ ਵੀ ਭੈਣ ਕਿਵੇਂ ਰਹਿੰਦੀ ਆ ਤੂੰ ਬਾਈ ਨਾਲ, ਸੱਚੀ ਉਹ ਤਾਂ ਬਾਹਲਾ ਹੀ ਭੈੜਾ ਲੱਗਿਆ ਮੈਨੂੰ ਤਾਂ।
ਨਹੀਂ ਨਹੀਂ, ਆਏਂ ਭੈੜਾ ਵੀ ਨਹੀਂ, ਤੈਨੂੰ ਪਤਾ ਉਹਨੂੰ ਨਾ ਆਹ ਕੰਮ ਵਾਲੀ ਖਿੱਚ ਚੜਾ ਦਿੰਦੇ ਆ, ਫਿਰ ਉਹਦਾ ਨਾ ਚਿੱਤ ਖਿੱਚ ਜਾਂਦਾ।
ਅੱਛਾ।
ਜਿਹੜਾ ਹੁਣ ਆਪਣੇ ਪਹਿਲਾ ਬੰਦਾ ਕੰਮ ਤੇ ਲੱਗਿਆ ਸੀ, ਉਹ ਭਾਈ ਦੋਨੋਂ ਜੀ ਲੱਗ ਗਏ ਆਪਣੇ ਕੰਮ ਕਰਨ, ਠੀਕ ਆ।
ਹਾਂ ਹਾਂ। ਠੀਕ ਹੈ।
ਤੇ ਅਸੀਂ ਤਾਂ ਭਾਈ ਬਾਹਰ ਡਾ ਕੇ ਤੇ ਉਹਨਾਂ ਦੇ ਸਿਰ ਤੇ ਘਰ ਛੱਡ ਗਏ। ਅਸੀਂ ਆਖਿਆ ਵੀ ਭਾਈ ਅਸੀਂ ਮਾਨਸਾ ਜਾ ਕੇ ਆਉਂਦੇ ਹਾਂ, ਮਾੜਾ ਜਿਹਾ ਜਵਾਕਾਂ ਦਾ ਸਮਾਨ ਲਿਆਉਣਾ, ਜਵਾਕ ਗਏ ਸੀ ਸਕੂਲ।
ਹਾਂ। ਹਾਂ ਭੈਣੇ, ਫਿਰ?
ਤੇ ਨਾਲੇ ਤਾਂ ਭੈਣੇ ਦੋ ਪੰਡਾਂ ਤੂੜੀ ਦੀਆਂ ਚੱਕ ਲਈਆਂ।
ਚੱਲ ਇਹ ਤਾਂ ਭੈਣੇ ਫਿਰ ਗਲਤ ਗੱਲ ਆ ਉਹਨਾਂ ਦੀ ਹਨਾ, ਵਿਸ਼ਵਾਸ ਤੇ ਅਗਲਾ ਛੱਡ ਕੇ ਗਿਆ।
ਹਾਂ ਹਾਂ, ਤੇ ਬੁੜੀ ਨੇ ਰੱਖੀ ਭਾਈ ਰਾਖੀ ਤੇ ਨਾਲੇ ਗੱਟਾ ਕਣਕ ਦਾ ਲੈ ਗਈ।
ਇਹ ਤਾਂ ਗੱਲ ਮਾੜੀ ਹੈ ਭੈਣੇ, ਕਹਿੰਦੇ ਤਾਂ ਹੁੰਦੇ ਆ ਸਾਡੇ ਵਰਗਿਆਂ ਦੀ ਵੀ ਪੜਤ ਮਰ ਜਾਂਦੀ ਆ, ਅਗਲਾ ਕਹਿੰਦਾ ਤਾਂ ਚੋਰੀਆਂ ਕਰਦੇ ਆ ਤਾਂ ਹੀ ਫਿਰ।
ਤੇ ਭਾਈ ਹਾਂ, ਤੇ ਪੱਕੇ ਬੰਦੇ ਨੇ ਸਾਨੂੰ ਦੱਸਤਾ, ਕਹਿੰਦੇ ਵੀ ਤੁਸੀਂ ਤਾਂ ਇਹਨਾਂ ਦੇ ਸਿਰ ਤੇ ਘਰ ਛੱਡ ਕੇ ਗਏ ਸੀ, ਉਦੋਂ ਇਹਦਾ ਯਕੀਨ ਹੀ ਨਹੀਂ, ਕਿਸੇ ਤੇ ਯਕੀਨ ਨਹੀਂ ਕਰਦਾ।
ਹੂੰ।
ਹੁਣ ਤੈਨੂੰ ਸਬਜ਼ੀ ਨੂੰ ਵੀ ਇਹਨੇ ਤਾਂ ਝਿੜਕਿਆ, ਇਹ ਯਕੀਨ ਹੀ ਨਹੀਂ ਕਰਦਾ।
ਅੱਛਾ। ਚੱਲ ਕੋਈ ਨੀ ਭੈਣੇ, ਮੈਨੂੰ ਕਿਹੜਾ ਕੋਈ ਗੁੱਸਾ, ਦੇਖ ਤੁਹਾਡੀ ਸਬਜ਼ੀ ਸੀ, ਜੇ ਤੂੰ ਕਹਤਾ ਲੈ ਜਾ, ਬਾਈ ਨੇ ਕਹਤਾ ਨਾ ਲੈ ਕੇ ਜਾ, ਆਪਾਂ ਨੂੰ ਇਸ ਗੱਲਾਂ ਤੇ ਕੋਈ ਗੁੱਸੇ ਨਹੀਂ ਹੈਗੇ। ਚੱਲ ਬਾਕੀ ਫਿਰ ਤੂੰ ਮੇਰਾ ਉਹ ਉੱਕਾ ਪੁੱਕਾ ਸਾਰਾ ਖਰਚਾ ਹੀ ਓਟ ਲਿਆ ਜਦੋਂ ਹਨਾ, ਫਿਰ ਮੈਂ ਬਾਈ ਦੇ ਮੂੰਹ ਨੂੰ ਥੋੜੀ, ਮੈਂ ਤਾਂ ਤੇਰੇ ਮੂੰਹ ਨੂੰ ਆਉਣਾ ਘਰੇ ਕੰਮ ਕਰਨ।
ਬਾਕੀ ਮੇਰੀ ਗੱਲ ਸੁਣ, ਬੰਦਿਆਂ ਦੇ ਸੁਭਾਅ ਹੁੰਦੇ ਹੀ ਇਹੋ ਜਿਹੇ ਆ।
ਨਾ ਨਾ ਭੈਣੇ, ਆਪਾਂ ਤਾਂ ਬਾਈ ਨਾਲ ਕੋਈ ਗੱਲ ਹੀ ਨਹੀਂ ਕਰਨੀ ਹੈਗੀ।
ਹਾਂ, ਸੱਚ ਮੈਂ ਤੈਨੂੰ ਐਂ ਪੁੱਛਦੀ ਸੀ, ਗੱਲਾਂ ਗੱਲਾਂ 'ਚ ਮੈਂ ਤਾਂ ਤੈਨੂੰ ਐਂ ਪੁੱਛਣਾ ਭੁੱਲ ਗਈ, ਤੇਰਾ ਜਵਾਕ ਕਿੱਡਾ ਕੁ ਹੈ?
ਹਾਂ ਭੈਣੇ। ਜਵਾਕ ਭੈਣੇ ਮੇਰਾ ਹੈਗਾ 8 ਸਾਲਾਂ ਦਾ ਮੁੰਡਾ।
ਅੱਛਾ, ਚੱਲ ਫੇਰ ਤਾਂ ਨਾ ਆਪਣੇ ਅਗਮਨ ਦੇ ਕੱਪੜੇ ਆ ਜਾਣਗੇ ਉਹਦੇ।
ਹਾਂ।
ਅੱਛਾ ਭੈਣੇ, ਗਰਮੀਆਂ ਵਾਲੇ ਪਏ ਆ?
ਹਾਂ, ਗਰਮ ਵਾਲੇ ਵੀ ਪਏ ਆ।
ਤੇ ਅਗਮਨ ਤਾਂ ਹੁਣ ਐਡਾ ਹੋ ਗਿਆ ਭੈਣੇ, 10-11 ਸਾਲ ਦਾ ਤਾਂ ਹੈ, ਉਹਦੇ ਕੱਪੜੇ ਉਹਦੇ ਕਿਵੇਂ ਆਉਣਗੇ?
ਨਹੀਂ, ਮੈਂ ਨਾ ਉਹ ਬੱਚਿਆਂ ਦੇ ਕੱਪੜੇ ਸਾਂਭੀ ਰੱਖਦੀ।
ਅੱਛਾ, ਪਹਿਲਾਂ ਵਾਲੇ।
ਹਾਂ, ਪਹਿਲਾਂ ਵਾਲੇ ਪਏ ਆ, ਉਹ ਇੱਕਦਮ ਕੱਦ ਜਾ ਕਰ ਗਿਆ।
ਠੀਕ ਹੈ। ਹਾਂ ਹਾਂ ਭੈਣੇ, ਸੁੱਖ ਨਾਲ ਚੱਲ ਵਧੀਆ।
ਹਾਂ, ਵੀ ਉਹ ਵੇਖਣ ਚ ਐਂ ਲੱਗਦਾ ਵੀ ਲੰਬਾ ਜਿਹਾ ਬਾਹਲਾ ਲੱਗਦਾ।
ਹਾਂ, ਦੇਖਣ ਵਾਲੇ ਨੂੰ ਐਂ ਲੱਗਦਾ 15 ਸਾਲ ਦਾ ਹੋ ਗਿਆ।
ਹਾਂ, ਉਹ ਪਰ ਐ ਤੇਰੇ ਮੁੰਡੇ ਨਾਲ ਤਾਂ ਛੋਟਾ ਹੀ ਆ, ਵੱਡਾ ਹੀ ਆ ਥੋੜਾ ਜਿਹਾ।
ਹਾਂ ਹਾਂ।
ਤੇਰਾ ਮੁੰਡਾ ਤਾਂ ਛੋਟਾ ਹੈ।
ਹਾਂ ਭੈਣੇ, ਇਹ ਤਾਂ ਹੈਗਾ।
ਹਾਂ, ਵੀ ਹੈਗਾ 4-5 ਸਾਲ ਦਾ ਫਰਕ।
ਕੋਈ ਨੀ ਭੈਣੇ, ਕੱਲ ਨੂੰ ਜੇ ਮੈਂ ਹੋ ਸਕਿਆ ਨਾ, ਹੁਣ ਤਾਂ ਖੇਡਦਾ ਰਹਿੰਦਾ ਜਵਾਕਾਂ ਨਾਲ, ਇਕੱਲੇ ਨੂੰ ਛੱਡ ਕੇ ਆ ਜਾਂਦੀ ਹਾਂ ਵਿਚਾਰੇ ਨੂੰ, ਮੈਂ ਇੱਕ ਰੱਬ ਦੇ ਆਸਰੇ ਛੱਡ ਆਉਣੀ ਆ ਜਵਾਕ ਨੂੰ ਹਨਾ, ਸਾਂਭਣ ਵਾਲਾ ਤਾਂ ਕੋਈ ਹੈ ਨੀ ਗਾ। ਤੇ ਜੇ ਹੋ ਸਕਿਆ ਮੈਂ ਉਹਦੇ ਨਾਲ ਲਿਆਉਂਗੀ, ਤੇ ਤੁਸੀਂ ਗੁੱਸਾ ਤਾਂ ਨਹੀਂ ਕਰਦੇ?
ਨਾ ਨਾ, ਆਪਾਂ ਨੂੰ ਗੁੱਸਾ ਕਾਹਦਾ? ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ, ਜਵਾਕ ਨੂੰ ਪੜ੍ਹਨ ਪੁੜ੍ਹਨ ਲਾਇਆ ਕਿ ਲਾਇਆ ਨਹੀਂ?
ਹਾਂ ਹਾਂ ਭੈਣੇ, ਲਾਇਆ ਹੋਇਆ ਪੜ੍ਹਨ, ਤਾਂ ਹੀ ਮੈਂ ਤੈਨੂੰ ਉਹਦੇ ਕਹਿੰਦੀ ਸੀ ਕਿਤਾਬਾਂ ਕਾਪੀਆਂ ਤਾਂ ਲਿਆ ਤਾ, ਮੈਂ ਕਿਹਾ ਜਵਾਕ ਪੜ੍ਹਦਾ ਮੇਰਾ ਦੂਜੀ ਕਲਾਸ 'ਚ।
ਅੱਛਾ।
ਹਾਂ, ਦੂਜੀ 'ਚ ਪੜ੍ਹਦਾ, ਸਰਕਾਰੀ ਸਕੂਲ 'ਚ ਹੀ ਪੜ੍ਹਦਾ ਭੈਣੇ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਜਦੋਂ ਤੇਰਾ ਬਾਈ ਹੁੰਦਾ ਨਾ, ਜੇ ਕੋਈ ਚੀਜ਼ ਲੈਣੀ ਕਰਨੀ ਹੁੰਦੀ ਹੈ, ਇਹਦੇ ਸਾਹਮਣੇ ਨਾ ਕੋਈ ਵੀ ਚੀਜ਼ ਮੈਥੋਂ ਮੰਗਿਆ।
ਨਹੀਂ ਮੰਗਦੀ ਭੈਣੇ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਕੁਛ ਨਹੀਂ ਮੰਗਦੀ ਹੈਗੀ।
ਹਾਂ, ਵੀ ਊਂ ਆਏ ਆ ਵੀ ਊਂ ਤਾਂ ਚੱਲ ਨਹੀਂ ਕਹਿੰਦਾ, ਫਿਰ ਵੀ ਨਾ ਇਹਦੇ 'ਚ ਨਾ ਮੇਰੇ ਸੱਸ ਸਹੁਰਾ ਆ ਜਾਂਦੇ ਆ।
ਠੀਕ ਹੈ ਭੈਣੇ, ਕੋਈ ਨਹੀਂ, ਉਹਨਾਂ ਦਾ ਸੁਭਾਅ ਗਰਮ ਹੋਊਗਾ। ਤੇ ਭੈਣੇ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ, ਆਹ ਗੋਹਾ ਕੂੜਾ ਜਿਹੜਾ ਹੈਗਾ ਤੁਹਾਡਾ, ਵੀ ਕੂੜਾ ਤਾਂ ਚੱਲ ਆਪਾਂ ਰੂੜੀ ਤੇ ਸਿੱਟਣਾ ਹੀ ਸਿੱਟਣਾ, ਗੋਹਾ ਵੀ ਤੁਸੀਂ ਰੂੜੀ ਤੇ ਸੁਟਾ ਦਿੰਦੇ ਹੋ।
ਹਾਂ। ਹਾਂ। ਹੂੰ।
ਤੇ ਜੇ ਤੁਸੀਂ ਮੇਰੀ ਇੱਕ ਰਾਏ ਮੰਨੋ, ਕਿਉਂ ਨਾ ਮੈਂ ਗੋਹਾ ਪੱਥ ਲਿਆ ਕਰਾਂ, ਅੱਧੀਆਂ ਪਾਥੀਆਂ ਤੁਸੀਂ ਰੱਖ ਲਿਆ ਕਰੋ, ਅੱਧੀਆਂ ਮੈਂ ਲੈ ਜਾਇਆ ਕਰੂੰ, ਨਾਲੇ ਮੇਰਾ ਡੰਗਾ ਲੈ ਜਾਊ, ਨਾਲੇ ਤੁਹਾਡਾ ਹਨਾ। ਸਿਆਲਾਂ 'ਚ ਧੂਈ ਧਾਈ ਪੈ ਜਾਂਦੀ ਆ।
ਚੱਲ ਕੋਈ ਨਾ, ਉਹ ਤਾਂ ਤੇਰੀ ਹਿੰਮਤ ਆ ਭਾਈ, ਅਸੀਂ ਤਾਂ ਵੇਖ ਜੇ ਤੂੰ ਪੱਥਣਾ ਤਾਂ ਪੱਥ ਲਿਆ ਕਰ, ਇਹ ਤਾਂ ਆਪਾਂ ਬਾਣ 'ਚ ਹੀ ਰੇਹ ਪਾਉਂਦੇ ਆ।
ਹਾਂ।
ਹੁਣ ਜਦੋਂ ਮੀਂਹ ਹੁੰਦਾ ਜਾਂ ਊਂ ਮੌਸਮ ਗਰਮੀ ਬਾਹਲੀ ਹੁੰਦੀ ਉਦੋਂ ਨਹੀਂ ਪੱਥੀਆਂ ਜਾਂਦੀਆਂ ਪਾਥੀਆਂ, ਉਦੋਂ ਤਾਂ ਫਿਰ ਕਿਸੇ ਦੇ ਸਾਰੇ ਵੀ ਨਹੀਂ ਆਏ।
ਅੱਛਾ। ਹਾਂ।
ਹੁਣ ਤੇਰੀ ਜਾਨ ਤਾਂ ਨਹੀਂ ਲੈਣੀ ਜੇ ਤੈਨੂੰ ਹੁਣ ਕੰਮ ਤੇ ਲਾਇਆ।
ਨਹੀਂ, ਉਹ ਤਾਂ ਭੈਣੇ ਫਿਰ ਮੈਂ ਆਪ ਹੀ ਕਹਿੰਦੀ ਆ ਨਾ, ਮੇਰੇ ਲੱਕੜ ਬਾਲਣ ਦਾ ਕਿੱਥੇ ਮੈਂ ਲੱਕੜਾਂ ਚੁਗਣ ਜਾਂਦੀ ਆ, ਕਿੱਥੇ ਮੈਨੂੰ ਹਨਾ ਆਇਆ ਚੱਲ ਪਾਥੀਆਂ ਬਣ ਜਾਣਗੀਆਂ। ਆਹ ਸਾਲ ਤਾਂ ਚੱਲ ਮੈਨੂੰ ਚੁਗਣ ਜਾਣਗੀਆਂ ਪੈਣੀਆਂ ਲੱਕੜਾਂ।
ਹਾਂ, ਤੇ ਨਾਲੇ ਨਾ ਮੇਰੀ ਨਣਦ ਦੇ ਸੂਟ ਪਏ ਆ ਦੋ, ਕੁਮਾਰੀ ਹੁੰਦੀ ਦੇ ਉਹਦੇ, ਉਹ ਸੂਟ ਤੈਨੂੰ ਦੇ ਦਿੰਨੀ ਆ, ਤੇ ਕੱਪੜੇ ਨਾ ਬਦਲ ਕੇ ਹੀ ਆਇਆ ਕਰ ਰੋਜ਼।
ਠੀਕ ਹੈ ਭੈਣੇ। ਠੀਕ ਹੈ। ਨਾ ਬਦਲ ਕੇ ਹੋਣੇ ਭੈਣੇ, ਆਹ ਚੁੰਨੀ ਤੂੰ ਮੈਨੂੰ ਦਿੱਤੀ ਸੀਗੀ, ਤੂੰ ਕਹਿੰਦੀ ਮੈਂ ਤਾਂ ਨਵੀਂ ਲਿਆ ਕੇ ਅੰਗ ਤੇ ਨਹੀਂ ਲਾਈ, ਤੇ ਦੇਖ ਵਧੀਆ ਲੱਗਦੀ ਲੈਤੀ ਮੇਰੇ।
ਹਾਂ। ਹਾਂ, ਸੋਹਣੀ ਲੱਗਦੀ ਹੈ।
ਹਾਂ, ਤੂੰ ਕਹਿੰਦੀ ਮੈਨੂੰ ਰੰਗ ਜਿਹੇ ਨਹੀਂ ਸੋਹਣੇ ਲੱਗੇ।
ਹਾਂ, ਚੱਲ ਕੋਈ ਨਾ, ਐਂ ਕਈ ਵਾਰ ਕੋਈ ਘਰੇ ਕਿਹੋ ਜਿਹਾ ਬੰਦਾ ਬੈਠਾ ਹੁੰਦਾ, ਆਪਦਾ ਭਾਈ ਨਾ ਲੀੜਾ ਕੱਪੜਾ ਸੋਹਣਾ ਪਾ ਕੇ ਆਇਆ ਕਰ।
ਚੱਲ ਕੋਈ ਨੀ ਭੈਣੇ, ਚੰਗਾ ਭੈਣੇ, ਹੁਣ ਮੈਂ ਜਾਂਦੀ ਹਾਂ, ਮੈਨੂੰ ਨਾ ਫਿਕਰ ਲੱਗੀ ਪਈ ਆ, ਜਵਾਕ ਇਕੱਲਾ ਛੱਡ ਕੇ ਆਈ ਆ ਨਿਆਣਾ।
ਚੱਲ ਕੋਈ ਨਾ, ਚੱਲ।
ਚੰਗਾ।
ਚਲੋ ਕੋਈ ਨਾ, ਆਹ ਤਾਂ ਹੋ ਗਿਆ ਕੰਮ ਦਾ ਹੱਲ ਵੀ, ਤੇ ਇਹਨੂੰ ਕਹਿ ਵੀ ਦਿੱਤਾ ਵੀ ਹੈਪੀ ਦੇ ਸਾਹਮਣੇ ਚੀਜ਼ ਨਾ ਮੰਗਿਆ ਕਰ, ਉਹਦੇ 'ਚ ਤਾਂ ਨਾ ਮੇਰੇ ਸੱਸ ਸਹੁਰਾ ਆ ਜਾਂਦੇ ਆ। ਸੱਸ ਸਹੁਰਾ ਤਾਂ ਬਾਹਰ ਗਏ ਆ, ਵਿੱਚ ਹੀ ਆ ਘੁੰਮਦੇ ਫਿਰਦੇ ਤੁਰਦੇ ਰਹਿੰਦੇ ਆ ਉਹਦੇ, ਉਹ ਤਾਂ ਹੀ ਨਹੀਂ ਪਤਾ ਕਿਹੜੇ ਵੇਲੇ ਕਿੱਧਰ ਧਿਆਨ ਰੱਖੇ ਵੀ ਹਰਪ੍ਰੀਤ ਨੇ ਕੀ ਦੇਤਾ ਕੀ ਨਹੀਂ ਦੇਤਾ। ਚੱਲ ਕੋਈ ਨਾ, ਉਹ ਤਾਂ ਦਵਾਲ ਤਾਂ ਮੈਂ ਵੀ ਨਹੀਂ ਹੈਪੀ ਨੂੰ, ਬੁੜੀ ਤਾਂ ਧੱਕੇ ਨਾਲ ਲਾ ਹੀ ਲਈ, ਕੋਈ ਨਾ ਕੰਮ ਵੀ ਕਰਾ ਲਿਆ ਕਰੂੰ।